ਕੋਈ ਗੱਲ ਨਹੀਂ ਆ। ਉਹਨਾਂ ਵੱਲੋਂ ਅਟੈਕ ਇਸ ਗੁਰੂ ਘਰ ਦੇ ਵਿੱਚ ਕਦੀ ਵੀ, ਹੁਣ ਵੀ ਮੈਨੂੰ ਕਹਿ ਰਹੇ ਸੀ ਵੀ ਕਿਸੇ ਫਿਰਕੇ ਦੀ ਗੱਲ, ਕਦੀ ਹਰੇਕ ਬੰਦਾ ਇਹ ਗੱਲ ਕਹਿੰਦਾ ਆ, ਇਸ ਤਰ੍ਹਾਂ ਦੀ ਕਦੀ ਕੋਈ ਗੱਲ ਨਹੀਂ ਕੀਤੀ ਗਈ। ਜੇ ਕਿਸੇ ਉਹਨਾਂ ਦੇ ਵੀਰ ਨੂੰ ਕੋਈ ਗੱਲਬਾਤ ਹੋਈ ਹੋਵੇ, ਕਰਨਾ ਕੀ ਚਾਹੀਦਾ, ਉਹ ਤੁਹਾਨੂੰ ਸਟੇਜ ਤੋਂ ਜਿਹੜਾ ਉਹ ਮਤੇ ਦੇਣਗੇ। ਮੈਂ ਸਿਰਫ ਇੰਨੀ ਗੱਲ, ਕਿਉਂਕਿ ਲਿਮਿਟੇਸ਼ਨ ਹੁੰਦੀਆਂ ਬਹੁਤ ਚੀਜ਼ਾਂ, ਤੁਸੀਂ ਜਦੋਂ ਬੋਲਦੇ ਹੋ ਸਟੇਜ ਤੋਂ, ਅੱਜ ਇਕੱਠ ਵੀ ਬਹੁਤ ਵੱਡਾ ਆ, ਉਹਦੇ ਤੇ ਤੁਸੀਂ ਕੀ ਕਹਿ ਸਕਦੇ ਕੀ ਨਹੀਂ। ਪਰ ਹਮੇਸ਼ਾ ਹੀ ਰਿਐਕਟ, ਜਦੋਂ ਅਸੀਂ ਰਿਐਕਟ ਕਰਦੇ ਹਾਂ ਕਿਸੇ ਗੱਲ ਨੂੰ, ਉਹਦੇ ਨਾਲੋਂ ਮੈਨੂੰ ਲੱਗਦਾ ਵੀ ਇੱਕ ਪਰਸਿਸਟੈਂਸ ਆਫ ਐਕਸ਼ਨ ਵੀ ਹੋਣੀ ਚਾਹੀਦੀ ਆ। ਸਾਰੇ ਗਜ਼ਾ ਦੇ ਵਿੱਚ ਹਸਪਤਾਲ ਤੇ ਯੂਨੀਵਰਸਿਟੀਆਂ ਢਾਹ ਦਿੱਤੀਆਂ ਗਈਆਂ। ਵੈਸਟਰਨ ਮੀਡੀਆ ਸਾਰਾ ਇਜ਼ਰਾਈਲ ਦੇ ਨਾਲ ਖੜਾ। ਜਿਹੜੇ ਬਹੁਤ ਡਰਦੇ ਨੇ ਵੀ ਸਾਡਾ ਬੱਚਾ MP ਦੇ ਵਿੱਚ ਜਾਣਾ ਸੀ, ਸਾਡਾ ਹੁਣ ਬਹੁਤ ਸਾਡੇ ਹੱਕ 'ਚ ਸੀ, ਸਾਡੇ ਇਦਾਂ ਨਹੀਂ ਮੁਲਕ ਬਦਲਦੇ ਹੁੰਦੇ। ਜਦੋਂ ਫਾਈਵ ਆਈਜ਼ ਨੇ ਸਟੈਂਡ ਲੈਣਾ ਤੁਹਾਡੇ ਨਾਲ, ਤਾਂ ਉਹਨਾਂ ਨੇ ਪਰਵਾਹ ਨਹੀਂ ਕਰਨੀ ਕੀ ਕਹਿ ਰਿਹਾ ਉਹ, ਮੋਦੀ ਕੀ ਕਹਿ ਰਿਹਾ, ਅਮਿਤ ਸ਼ਾਹ ਕੀ ਕਹਿ ਰਿਹਾ। ਇਹ ਡਰ, ਆਪਣੇ ਖੌਫ, ਤਾਂ ਹੀ ਮੈਂ ਪਹਿਲਾਂ ਬਾਣੀ ਦੀ ਤੁਕ ਕੱਢੀ, ਆਪਣੇ ਮਨ ਚੋਂ ਕੱਢੋ ਵੀ ਇਦਾਂ ਹੋ ਜਾਊਗਾ, ਇਦਾਂ ਹੋ ਜਾਣਾ, ਕੁਛ ਨਹੀਂ ਹੋਣਾ। ਤੁਸੀਂ ਬਿਲਕੁਲ ਸਹੀ ਆ ਸਾਰੀ। ਤੁਸੀਂ ਦੇਖੋ ਕਰਨੋਲੋਜੀ, ਇੱਕ ਹੋਰ ਵੈਸਟਰਨ ਮੀਡੀਆ, ਸਵੇਰੇ ਅੱਜ ਉਹਨਾਂ ਨਾਲ ਗੱਲ ਹੋਈ ਆ, ਉਹ ਇਹਦੇ ਤੇ ਪੂਰਾ ਉਹਨਾਂ ਕੋਲ ਵੀਡੀਓ ਐਵੀਡੈਂਸ ਆ। ਉਹਨਾਂ ਨੇ ਇੱਥੇ ਤੱਕ ਕਿਹਾ ਕਿ ਪੁਲਿਸ ਦਾ ਮੈਂਬਰ ਜਿਹੜਾ ਸੀਗਾ, ਉਹ ਅੰਡਰ ਕਵਰ ਸੀਗਾ, ਉਹਨੂੰ ਤੁਸੀਂ ਕਦੀ ਆਇਡੈਂਟੀਫਾਈ ਨਹੀਂ ਕਰ ਸਕਦੇ, ਮੈਂ ਆਇਡੈਂਟੀਫਾਈ ਨਹੀਂ ਕਰ ਸਕਦਾ, ਦੂਸਰੀ ਕੌਮ ਨਹੀਂ ਕਰ ਸਕਦੀ, ਉਹ ਇੰਟੈਲੀਜੈਂਸ ਨੇ ਆਇਡੈਂਟੀਫਾਈ ਕੀਤਾ। ਇਹਦਾ ਮਤਲਬ ਜਿਹੜਾ ਅਸੀਂ ਉੱਥੇ ਸ਼ੱਕ ਸੀਗਾ ਵੀ ਭਾਰਤੀ ਇੰਟੈਲੀਜੈਂਸ ਇੱਥੇ ਮੋਨੀਟਰ ਕਰ ਰਿਹਾ ਆ, ਉਹ ਇੱਥੇ ਦੀ ਪੁਲਿਸ ਨੇ ਪੂਰਾ ਐਸਟੈਬਲਿਸ਼ ਕਰ ਲਿਆ, ਉਹਨਾਂ ਨੇ ਉਹਨੂੰ ਆਇਡੈਂਟੀਫਾਈ ਕਰਕੇ ਕਿਹਾ। ਅਸੀਂ ਅੱਜ ਤੱਕ ਇੰਨੇ ਪ੍ਰੋਟੈਸਟ ਕੀਤੇ ਆ, ਸਾਨੂੰ ਨਹੀਂ ਪਤਾ ਲੱਗਾ, ਕਾਊਂਟਰ ਪ੍ਰੋਟੈਸਟ ਵੀ ਹੋਈ ਵੀ ਇੰਟੈਲੀਜੈਂਸ ਦਾ ਬੰਦਾ ਵਿੱਚ ਕੌਣ ਆ, ਪੁਲਿਸ ਦਾ ਕੌਣ ਆ। ਸੋ ਇਹ ਸਾਰਾ ਇੱਕ ਆਰਗੇਨਾਈਜ਼ਡ ਤਰੀਕੇ ਦੇ ਨਾਲ ਹੋ ਰਿਹਾ। ਟਾਰਗੇਟ ਤੁਸੀਂ ਹੋ, ਤੁਸੀਂ ਇਹਨੂੰ ਸਮਝਣਾ ਆ। ਅਸੀਂ ਕਦੀ ਵੀ ਕਮਿਊਨਲ ਨਹੀਂ ਹੋਏ, ਸਾਨੂੰ ਕਦੀ ਇਹ ਡਿਫੈਂਡ ਵੀ ਨਹੀਂ ਕਰਨਾ ਚਾਹੀਦਾ। ਇਹਦੇ ਵਿੱਚ ਹਿਸਟੋਰੀਕਲ ਪ੍ਰੈਸੀਡੈਂਟ ਹੈ, BBC ਦੇ ਪਾਰਲੀਮੈਂਟ 'ਚ ਡਿਸਕਸ ਹੋਇਆ ਵੀ ਸਿੱਖਾਂ ਨੇ ਕਦੀ ਵੀ ਰੈਸੀਪ੍ਰੋਕਲ ਵਾਇਲੈਂਸ ਜੈਨੋਸਾਈਡਲ ਐਕਸ਼ਨ ਦੇ ਬਾਅਦ ਗੁਰੂ ਘਰ, ਗੁਰੂ ਪਰਿਵਾਰ ਦੇ ਨਾਲ ਨਹੀਂ ਕੀਤਾ। ਅਸੀਂ ਨਹੀਂ ਕਹਿ ਰਹੇ, ਥਰਡ ਪਾਰਟੀਆਂ ਕਹਿ ਰਹੀਆਂ। ਸੋ ਘਬਰਾਉਣ ਦੀ ਕੋਈ ਲੋੜ ਨਹੀਂ। ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਗੱਲਾਂ ਤੁਹਾਡੇ ਸਾਹਮਣੇ ਆਉਣਗੀਆਂ ਤੇ ਸਿੰਘ ਜਿਹੜੇ ਆ ਵਿਚਾਰ ਵੀ ਲੈਣਗੇ। ਇੰਨਾ ਕਹਿੰਦਾ ਹੋਇਆ ਮੈਂ ਤੁਹਾਡੇ ਤੋਂ ਖਿਮਾ ਦਾ ਜਾਚਕ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਣੇ ਕੋਲੇ ਇੱਕ ਦੋ ਬੁਲਾਰੇ ਹੋਰ ਨੇ। ਇੱਕ ਗੱਲ ਆਪਾਂ ਨੂੰ ਜਿਹੜੀ ਹੋਰ ਸਾਰਿਆਂ ਨੂੰ ਬਹੁਤ ਜ਼ਿਆਦਾ ਵਿਚਾਰਨ ਵਾਲੀ ਹੈ, ਔਰ ਇਹ ਕਹਿ ਕੇ ਮੈਂ ਤੁਹਾਤੋਂ ਜੈਕਾਰਾ ਛੱਡ ਕੇ ਇਹਦੀ ਪ੍ਰਵਾਨਗੀ ਲੈਣੀ ਹੈ। ਜਿਸ ਤਰ੍ਹਾਂ ਆਪਾਂ ਪਹਿਲਾਂ ਗੱਲ ਕੀਤੀ ਸੀ ਨਾ ਕਿ ਉੱਥੋਂ ਦਾ ਜਿਹੜਾ ਸਟੇਟ ਰਨ ਮੀਡੀਆ, ਉਹਨੇ ਬਹੁਤ ਸਾਰੀ ਮਿਸ ਇਨਫੋਰਮੇਸ਼ਨ, ਡਿਸਇਨਫੋਰਮੇਸ਼ਨ ਇੱਥੇ ਫੈਲਾਉਣ ਦੀ ਕੋਸ਼ਿਸ਼ ਕੀਤੀ, ਪਰ ਉਹ ਇਕੱਲਾ ਉੱਥੋਂ ਦਾ ਮੀਡੀਆ ਨਹੀਂ, ਜਿਹੜਾ ਸਾਡਾ ਇੱਥੋਂ ਦਾ ਐਥਨਿਕ ਮੀਡੀਆ, ਉਹ ਸਾਡੇ ਵਿੱਚ ਵੀ ਬੈਠੇ ਨੇ ਆ ਕੇ, ਪਰ ਸਾਡੇ ਖਿਲਾਫ ਵੀ ਜ਼ਹਿਰ ਉਗਲਦੇ ਨੇ। ਉਹਨਾਂ ਦਾ ਜਿਹੜਾ ਤਿਆਰ ਕੀਤਾ ਹੋਇਆ ਨੈਰੇਟਿਵ, ਉਹ ਇੱਥੇ ਆ ਕੇ ਲੋਕਾਂ ਦੇ ਵਿੱਚ ਪਰੋਸਦੇ ਨੇ। ਸਾਨੂੰ ਸਾਰਿਆਂ ਨੂੰ ਇਹਦੇ ਗੱਲੋਂ ਸੁਚੇਤ ਹੋਣਾ ਪਊਗਾ। ਜਿਹੜੇ ਬਿਜ਼ਨਸਮੈਨ ਇੱਥੇ ਬੈਠੇ ਅੱਜ ਔਰ ਇਹੋ ਜਿਹੇ ਮੀਡੀਆ ਨੂੰ, ਮੈਂ ਹੁਣ ਨਾਂ ਨਹੀਂ ਲੈਣਾ ਕਿਸੇ ਦਾ, ਨਾ ਮੈਂ ਲੈ ਸਕਦਾ, ਡਰਦਾ ਨਹੀਂ, ਪਰ ਮੈਂ ਚਾਹੁੰਦਾ ਨਹੀਂ ਵੀ ਨਾਂ ਲਵਾਂ। ਮੈਂ ਇਹ ਚਾਹੁੰਦਾ ਕਿ ਆਹ ਜਿਹੜੀ ਗੱਲ ਸੁਣ ਕੇ ਉਹ ਆਪਣੇ ਆਪ ਹੀ ਸਮਝ ਜਾਣ ਕਿ ਅਸੀਂ ਕਿਹਨੂੰ ਕਹਿ ਰਹੇ ਹਾਂ। ਸੋ ਉਹ ਜਿਹੜਾ ਮੀਡੀਆ, ਜਿਹੜਾ ਉਹਨਾਂ ਦਾ ਨੈਰੇਟਿਵ ਸਾਡੇ ਇੱਥੇ ਲੋਕਾਂ ਦੇ ਸਾਹਮਣੇ ਪਰੋਸਦਾ, ਉਹਦੇ ਤੇ ਆਪਾਂ ਨੂੰ ਐਕਸ਼ਨ ਲੈਣਾ ਪਊਗਾ। ਉਹਦਾ ਸਭ ਤੋਂ ਵੱਡਾ ਜਿਹੜਾ ਐਕਸ਼ਨ ਉਹ ਇਹ ਆ ਕਿ ਜਦੋਂ ਤੁਹਾਡੇ ਕੋਲ ਉਹ ਐਡਾਂ ਲੈਣ ਆਉਂਦੇ ਆ ਨਾ, ਪੈਸੇ ਮੰਗਣ ਆਉਂਦੇ ਆ, ਉਦੋਂ ਉਹਨਾਂ ਨੂੰ ਠੋਕ ਕੇ ਜਵਾਬ ਦਿਆ ਕਰੋ। ਜੇ ਤੁਸੀਂ ਮੇਰੇ ਨਾਲ ਇਸ ਗੱਲ ਦੇ ਉੱਤੇ ਸਾਰੇ ਸਹਿਮਤ ਆ, ਤਾਂ ਜੈਕਾਰੇ ਦਾ ਜਵਾਬ ਜ਼ੋਰਾਂ ਸ਼ੋਰਾਂ ਨਾਲ ਦੇਣਾ, ਬੋਲੇ ਸੋ ਨਿਹਾਲ। ਬਹੁਤ ਬਹੁਤ ਧੰਨਵਾਦ ਤੁਹਾਡਾ ਸਾਰਿਆਂ ਦਾ। ਇਹ ਇੱਥੋਂ ਦਾ ਜਿਹੜਾ ਐਥਨਿਕ ਮੀਡੀਆ, ਉਹ ਕੰਨ ਖੋਲ੍ਹ ਕੇ ਸੁਣ ਲਵੇ ਵੀ ਅਸੀਂ ਇਹ ਗੱਲਾਂ ਹੀ ਨਹੀਂ ਕਰਨੀਆਂ ਹੁਣ। ਬਹੁਤ ਚਿਰ ਹੋ ਗਿਆ ਸਾਨੂੰ ਗੱਲਾਂ ਕਰਦਿਆਂ ਨੂੰ। ਹੁਣ ਤੁਹਾਡੇ ਉੱਤੇ ਐਕਸ਼ਨ ਲਿਆ ਜਾਊਗਾ। ਜੇ ਤੁਸੀਂ ਹਾਲੇ ਵੀ ਨਾ ਸੁਧਰੇ, ਤੇ ਫਿਰ ਤੁਹਾਡੇ ਉੱਤੇ ਐਕਸ਼ਨ ਲਿਆ ਜਾਣਾ। ਇਹ ਤੁਹਾਨੂੰ ਦੱਸਿਆ ਜਾਊਗਾ ਕਿ ਕਿੱਦਾਂ ਉੱਥੋਂ ਦੀ ਜਿਹੜੀ ਇਨਫੋਰਮੇਸ਼ਨ ਆ, ਤੁਸੀਂ ਗਲਤ ਇਨਫੋਰਮੇਸ਼ਨ ਇੱਥੋਂ ਦੇ ਲੋਕਾਂ ਦੇ ਵਿੱਚ ਪਰੋਸਦੇ ਹੋ। ਸਾਡੇ ਪਾਸ ਜਿਹੜੇ ਅਗਲੇ ਬੁਲਾਰੇ ਆ, ਉਹਨਾਂ ਤੋਂ ਬਾਅਦ ਆਪਾਂ ਜਿਹੜੇ ਮਤੇ ਆ ਉਹ ਪੜ੍ਹਦੇ ਆ। ਮੈਂ ਇੱਥੋਂ ਦੇ ਮੁੱਖ ਸੇਵਾਦਾਰ ਭਾਈ ਸਾਹਿਬ ਭਾਈ ਦਲਜੀਤ ਸਿੰਘ ਸੇਖੋਂ, ਉਹ ਸੰਗਤਾਂ ਨਾਲ ਕੋਈ ਵਿਚਾਰ ਆਪਣੇ ਸਾਂਝੇ ਕਰਨਗੇ ਜੀ। ਮੈਂ ਉਹਨਾਂ ਨੂੰ ਬੇਨਤੀ ਕਰਾਂਗਾ ਕਿ ਸੰਗਤਾਂ ਨਾਲ ਆਪਣੇ ਵਿਚਾਰ ਸਾਂਝੇ ਕਰਨ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੌਮ ਦਾ ਦਰਦ ਲੈ ਕੇ ਜਿੰਨੀ ਸਮੁੱਚੀ ਸੰਗਤ ਦਰਬਾਰ ਵਿੱਚ ਜਾਂ ਘਰਾਂ ਵਿੱਚ ਬੈਠੀ, ਕਿਉਂਕਿ ਮੈਨੂੰ ਮੈਸੇਜ ਮਿਲਿਆ ਕਿ ਬਾਹਰ ਸੰਗਤ ਮੁੜ ਕੇ ਵੀ ਗਈ ਆ, ਪਾਰਕਿੰਗ ਓਵਰ ਹੋ ਗਈ। ਸਾਰਿਆਂ ਦਾ ਧੰਨਵਾਦ ਕਰਦੇ ਹੋਏ ਸਾਰੇ ਹਾਜ਼ਰੀ ਲਵਾਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਨ੍ਹਾਂ ਵੱਖ-ਵੱਖ ਬੁਲਾਰਿਆਂ ਤੋਂ ਆਪ ਜੀ ਨੇ ਸੁਣਿਆ ਹੈ, ਜਿੰਨਾ ਦਰਦ ਲੈ ਕੇ ਤੁਸੀਂ ਇੱਥੇ ਬੈਠੇ ਹੋ, ਬੁਲਾਰਿਆਂ ਨੂੰ ਸੁਣਦੇ ਹੋ, ਤੁਹਾਡੀ ਜਿਹੜੀ ਇਹ ਸੇਵਾ, ਇਹ ਇੱਕ ਇਤਿਹਾਸਕ ਪੱਖ ਹੈ ਜੋ ਆਉਣ ਵਾਲੇ ਸਮੇਂ ਵਿੱਚ ਕਿਤੇ ਗੱਲ ਚੱਲੂਗੀ ਕਿ ਕਦੋਂ ਵਿਦੇਸ਼ਾਂ ਦੇ ਵਿੱਚ ਕੋਈ ਮਸਲਾ ਬਣਿਆ ਤੇ ਕਿੱਦਾਂ ਸੰਗਤ ਬਹੀਰਾਂ ਘਰ ਤੱਕ ਪਹੁੰਚੀ। ਇਹਦੇ ਲਈ ਜਿਵੇਂ ਵੱਖ-ਵੱਖ ਗੁਰੂ ਘਰਾਂ ਦੇ ਸੇਵਾਦਾਰ, ਇੰਪੀਰੀਅਲ ਗੁਰਦੁਆਰਾ ਕਮੇਟੀ ਦੇ ਵੱਖ-ਵੱਖ ਜਥੇਬੰਦੀਆਂ, ਡਿਕਸੀ ਗੁਰਦੁਆਰਾ ਸਾਹਿਬ ਤੋਂ ਜਿੰਨੇ ਪਹੁੰਚੇ ਤੇ ਜਿਨ੍ਹਾਂ ਨੇ ਆਪਣੇ ਨਾਲ ਸਾਂਝ ਪਾਈ ਹੈ ਜਾਂ ਪਿਛਲੇ ਦਿਨਾਂ ਵਿੱਚ ਪੂਰੀ ਤਨਦੇਹੀ ਨਾਲ ਸਾਥ ਦਿੱਤਾ, ਮੈਂ ਸਾਰਿਆਂ ਦੀ ਚੜ੍ਹਦੀ ਕਲਾ ਤੇ ਤੁਹਾਡੇ ਆਪਦੇ ਲਈ ਇੱਕ ਜੈਕਾਰਾ ਲਾਓ, ਫਿਰ ਆਪਾਂ ਗਾਂਹ ਚੱਲੀਏ।
ਸਤਿਗੁਰੂ ਤੁਹਾਡੀ ਸੇਵਾ ਇਹ ਤੇ ਸਪਿਰਿਟ ਕਾਇਮ ਰੱਖਣ। ਜਿਵੇਂ ਤੁਸੀਂ ਸਾਰਾ ਘਟਨਾਕ੍ਰਮ ਪਿੱਛੇ ਸੁਣਿਆ ਹੈ, ਸਾਰਿਆਂ ਨੇ ਤੁਹਾਨੂੰ ਬੜਾ ਪੂਰੀ ਵਿਆਖਿਆ ਦੱਸਿਆ ਹੈ। ਹੁਣ ਆਪਣੇ ਕੋਲ ਮੈਂ ਬੋਲਦੇ ਬੋਲਦੇ ਵਿੱਚ ਜਤਿੰਦਰ ਸਿੰਘ ਗਰੇਵਾਲ ਨੂੰ ਆਪਾਂ, ਕਿਉਂਕਿ ਉਹ ਅਮਰੀਕਾ ਤੋਂ ਬੈਠੇ ਨੇ, ਸਿੱਖ ਫਾਰ ਜਸਟਿਸ, ਉਹ ਬੋਲਣਗੇ। ਤੇ ਇਹ ਨੌਜਵਾਨ ਉਹ ਆ, ਬਹੁਤੇ ਜਾਣਦੇ ਆ, ਪਰ ਫਿਰ ਵੀ ਮੈਂ ਦੱਸ ਦੇਵਾਂ, ਇੱਥੋਂ ਦਾ ਬੋਰਨ ਨੌਜਵਾਨ ਆ। ਇਹਨੇ ਆਪਣੀ ਪਹਿਲਾਂ ਪੜ੍ਹਾਈ ਛੱਡ ਕੇ ਜਦੋਂ ਮੂਵਮੈਂਟ ਵਿੱਚ ਆਇਆ, ਜਦੋਂ ਸਿੱਖ ਫਾਰ ਜਸਟਿਸ ਆਪਣੀ ਮੂਵਮੈਂਟ ਲੈ ਕੇ ਸ਼ੁਰੂ ਹੋਈ, ਕਿਉਂਕਿ ਅੱਜ ਵੀ ਗੱਲ ਕਰਦੇ ਸੀ ਕਿ 84 ਤੋਂ ਲੈ ਕੇ ਸਾਰੀ ਜਥੇਬੰਦੀਆਂ ਨੇ ਪੂਰੀ ਤਨਦੇਹੀ ਨਾਲ ਆਪਣਾ ਜ਼ੋਰ ਲਾਇਆ ਕਿ ਆਪਣਾ ਹੱਕ ਲੈ ਸਕੀਏ। ਉਹ ਤੋਂ ਬਾਅਦ ਜਦੋਂ ਦੀ ਸਿੱਖ ਫਾਰ ਜਸਟਿਸ ਆਈ ਸੇਵਾ ਦੇ ਵਿੱਚ, ਉਹਨਾਂ ਨੇ ਪੂਰੀ ਪਲਾਨ ਦੇ ਨਾਲ ਜਿਹੜਾ ਏਜੰਡਾ ਦਿੱਤਾ, ਉਹ ਤੇ ਕੰਮ ਕੀਤਾ। ਤੇ ਇਹ ਨੌਜਵਾਨ ਨੇ ਸੇਵਾ ਕਰਦੇ ਕਰਦੇ ਨੇ ਲਾਅ ਦੀ ਡਿਗਰੀ ਪਾਸ ਕੀਤੀ। ਹੁਣ ਅਮਰੀਕਾ ਦੇ ਵਿੱਚ ਤੇ ਕੈਨੇਡਾ ਵਿੱਚ ਵਕੀਲ ਆ।